ਮੈਂ ਉਹਨੂੰ ਬੁਲਾ ਲਿਆ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ, "ਯਾਰ, ਘਰੇ ਵੀ ਮਾੜਾ ਮੋਟਾ ਕੰਮ ਕਰ ਲਿਆ ਕਰ।" ਮੈਨੂੰ ਪਤਾ ਕੀ ਕਹਿੰਦਾ? ਗੱਲ ਸੁਣਨ ਵਾਲੀ ਆ, ਜਰਾ ਸੁਣ ਕੇ। ਮੈਨੂੰ ਕਹਿੰਦਾ, "ਮਾਸੜ ਜੀ, ਗੱਲ ਇਹ ਆ ਵੀ ਦੇਖੋ ਵੀ ਸੁਬਹ 8:30 ਮੰਮੀ ਉਠਾਉਂਦੀ ਆ, ਮੰਮੀ ਵੀ ਲੇਟ ਕਰ ਦਿੰਦੀ ਆ ਉਠਾਉਣ ਲੱਗੀ ਮੈਨੂੰ। ਉੱਠ ਕੇ ਤੇ ਫੋਨ ਫਾਨ ਤਾਂ ਮੈਂ ਚਾਹ ਚੂਹ ਪੀਂਦਾ ਹੀ ਵੇਖ ਵੂਖ ਲੈਂਦਾ, ਬਸ ਜਿਹੜਾ ਦੋਸਤਾਂ ਨੂੰ ਰਿਪਲਾਈ ਕਰਨਾ ਹੁੰਦਾ, ਉਹ ਚਾਹ ਚੂਹ ਪੀਂਦਾ ਹੀ ਕਰ ਦਿੰਦਾ। ਉਦੋਂ ਬਾਅਦ ਮੈਂ ਨਹਾਉਣ ਲੱਗ ਜਾਂਦਾ। ਨਹਾ ਕੇ ਹਟਦਾ ਤਾਂ ਮੰਮੀ ਕਹਿ ਦਿੰਦੀ ਆ ਵੀ ਰੋਟੀ ਖਾ ਲਾ। 10, 10:30 ਵੱਜ ਜਾਂਦੇ ਆ, ਰੋਟੀ ਖਾ ਲੈਂਦਾ। ਰੋਟੀ ਖਾ ਕਈ ਵਾਰ ਕੋਈ ਯਾਰ ਦੋਸਤ ਆਵਾਜ਼ ਵੂਜ ਮਾਰ ਲੈਂਦਾ, ਤੇ ਹੁਣ ਦੋਸਤੀ ਆ ਤਾਂ ਜਾਣਾ ਤਾਂ ਪਊਗਾ ਹੀ, ਹਨਾ। ਨਹੀਂ ਸਾਰੇ ਦੋਸਤ ਰੁੱਸਦੇ ਆ ਜੇ ਨਹੀਂ ਆਖੇ ਲੱਗਦੇ ਤਾਂ। ਤੇ ਦੋਸਤਾਂ ਨਾਲ ਚਲਾ ਜਾਂਦਾ। ਤੁਸੀਂ ਯਕੀਨ ਮੰਨਿਓ ਵੀ ਮੈਂ ਚਾਹ ਚੂਹ ਵੀ ਕਈ ਵਾਰ ਉੱਥੋਂ ਹੀ ਪੀ ਕੇ ਆਉਣਾ ਮਾਸੜ ਜੀ, ਮੈਂ ਘਰੋਂ ਕਿਤੇ ਮੰਮੀ ਨੂੰ ਤੰਗ ਨਹੀਂ ਕੀਤਾ ਆ ਕੇ। ਇਸੇ ਕਰਕੇ ਫੇਰ ਉਹ ਕਹੂਗੀ, "ਤੂੰ ਕੋਈ ਕੰਮ ਨਹੀਂ ਕਰਦਾ ਗਾ, ਕੰਮ ਨਹੀਂ ਕਰਦਾ," ਹਨਾ। ਉਦੋਂ ਬਾਅਦ ਮੈਂ ਸ਼ਾਮ ਨੂੰ ਬਸ ਥੋੜ੍ਹਾ ਬਹੁਤਾ ਮੋਬਾਈਲ ਦੇਖਦਾ ਤੇ ਸ਼ਾਮ ਦੀ ਰੋਟੀ ਖਾ ਲਈਦੀ, ਹਨਾ। ਰੋਟੀ ਖਾ ਕੇ, ਹਾਂ, ਬੈੱਡ ਤੇ ਪੈ ਕੇ ਜ਼ਰੂਰ ਚੈਟ ਚੂਟ ਥੋੜ੍ਹੀ ਬਹੁਤੀ ਦੋਸਤਾਂ ਨਾਲ ਕਰ ਲਈਦੀ ਆ। ਇੰਨੇ ਨੂੰ ਨੀਂਦ ਆ ਜਾਂਦੀ ਆ। ਤੇ ਮੰਮੀ ਹੁਣ ਕਹਿੰਦੀ ਆ, "ਤੁਸੀਂ ਆਪ ਹੀ ਦੱਸੋ ਵੀ ਕੰਮ ਨਹੀਂ ਕਰਦਾ।" ਉਹ ਤਾਂ ਇੰਨੀ ਕਹਿ ਕੇ ਚਲਿਆ ਗਿਆ, ਪਰ ਮੈਂ ਆਪਣੇ ਆਪ 'ਚ ਗੱਲਾਂ ਕਰਨ ਲੱਗ ਗਿਆ। ਮੈਂ ਕਿਹਾ, "ਵਾਹ ਭਾਣਜਿਆ, ਅੱਜ ਮਾਸੜ ਨੂੰ ਵੀ ਕੁੰਡੀ ਪਾ ਗਿਆ।"